ਓਏ ਆਹ ਕੀ ਧੀਰੇ ਓਏ, ਬਾਕੀ ਤੇਰਾ ਸਾਰਾ ਇਹ ਗਭੋਲੇ ਚ ਵੀ ਨਹੀਂ ਆਇਆ ਤੇ ਆਹ ਸਾਰਾ ਹੀ ਨਿਸਰ ਗਿਆ ਕਿਆਰਾ ਆ, ਕਿ ਫੱਕ ਫੁੱਕ ਘਟ ਗਈ ਸੀ?
ਉਹ ਫੱਕ ਕਾਹਨੂੰ ਘਟ ਗਈ ਸੀ, ਇਹਦਾ ਕਿਆਰਾ ਕੁ ਥਾਂ ਦਾ ਮੈਂ ਜਾਣ ਕੇ ਗੇਤਾ ਲਾਇਆ।
ਕਿਉਂ ਗੇਤਾ ਕਾਹਤੋਂ ਲਾਤਾ?
ਇਹ ਗੇਤਾ ਵੱਢਿਆ ਜਾਣਾ ਬਾਈ ਜੀ, ਇਹ ਤੋਂ ਬਾਅਦ ਮੈਂ ਲਾ ਦੇਣੇ ਆ ਆਲੂ। ਆਲੂਆਂ ਦਾ ਵੱਟ ਕੇ ਦੋ ਢਾਈ ਲੱਖ ਰੁਪਈਆ, ਫੇਰ ਲਾ ਦੇਣੀ ਆ ਗੇਤੀ ਮੂੰਗੀ, ਉਹਦੇ ਪੈਸੇ ਵੱਟ ਲੈਣੇ ਆ। ਹੋ ਗਈਆਂ ਨਾ ਤਿੰਨ ਫਸਲਾਂ। ਤੁਸੀਂ ਉਹ ਰਵਾਇਤੀ ਖੇਤੀ ਦੋ ਫਸਲਾਂ ਵੀਹ ਤੀਸੜ ਵਾਲੇ ਹੈਗੇ ਆ। ਉਹ ਤੂੰ ਤਾਂ ਮੇਰੇ ਤੇ ਐਵੇਂ ਮੱਚਦਾ ਹੈ। ਇਹ ਤਿੰਨ ਫਸਲਾਂ ਕੱਢਣਾ ਹਰੇਕ ਦੇ ਵੱਸ ਦੀ ਗੱਲ ਨਹੀਂ, ਮੇਰੇ ਵਰਗਾ ਮਿਹਨਤੀ ਬੰਦਾ ਹੀ ਕੱਢ ਸਕਦਾ ਹੈ।
ਉਹ ਜਾਣਦਾ ਤੈਨੂੰ ਵੱਡੇ ਮਿਹਨਤ ਕਰਨ ਵਾਲ ਨੂੰ, ਹਰ ਸਾਲ ਤੇਰੀ ਘਰ ਦੀ ਪਨੀਰੀ ਹੁੰਦੀ ਆ, ਕਦੇ ਉਹਦੇ ਫੱਕ ਮੰਗ ਕੇ ਲਾਲੀ ਕਰਾ, ਕਦੇ ਉਹਦੇ ਮੰਗ ਕੇ ਲਾਲੀ, ਤੇ ਗੱਲਾਂ ਤੂੰ ਐਂ ਕਰਦਾ ਜਿਵੇਂ ਯੂਨੀਵਰਸਿਟੀ ਵਾਲੇ ਹਰੇਕ ਸਾਲ ਸੱਦ ਕੇ ਤੈਨੂੰ ਸਨਮਾਨਿਤ ਕਰਦੇ ਹੋਣ। ਘਰੇ ਖਾਣ ਨੂੰ ਕਿਤੇ ਮਰਲਾ ਸਬਜ਼ੀ ਤੇ ਇੱਥੋਂ ਹੋਇਆ ਨਹੀਂ, ਤੇ ਗੱਲਾਂ ਕਰਦਾ ਤੂੰ ਆਲੂਆਂ ਦੀਆਂ, ਵੱਡਾ ਜੰਬੋ ਕਿਸਾਨ।